ਜਿੱਥੇ ਦੀਵਾਰਾਂ ਕੱਢੀਆਂ ਹੋਈਆਂ ਨੇ, ਉੱਥੇ ਡੱਲੇਵਾਲ ਜੀ ਦੇ ਸਮਰਥਨ ਵਿੱਚ ਮਰਨ ਵਰਤ ਰੱਖਣ ਵਾਸਤੇ ਜਾ ਰਿਹਾ ਔਰ ਸਰਕਾਰ ਨੂੰ ਜਗਾਉਣ ਵਾਸਤੇ ਜਾ ਰਿਹਾ ਕਿ ਸਾਡੀਆਂ ਪ੍ਰਵਾਨ ਕੀਤੀਆਂ ਮੰਗਾਂ ਨੂੰ ਜਿਹੜਾ ਵਾ ਉਹ ਜਲਦੀ ਤੋਂ ਲਾਗੂ ਕੀਤਾ ਜਾ ਸਕੇ, ਤਾਂ ਕਿ ਸਾਡਾ ਜਿਹੜਾ ਆਗੂ ਆ ਉਹ ਸਹੀ ਸਲਾਮਤ ਜਿਹੜਾ ਵਾ ਇਸ ਦੇ ਕਿਸਾਨ ਔਰ ਮਜ਼ਦੂਰ ਦੀ ਹੋਰ ਸੇਵਾ ਕਰ ਸਕੇ। ਜ਼ਿੰਦਗੀ ਦੇ ਹੋਰ ਜਿੰਨੇ ਸਾਲ ਬਚੇ ਨੇ, ਪਰਮਾਤਮਾ ਨੇ ਬਖਸ਼ੇ ਨੇ, ਉਹ ਇਸ ਸਮਾਜ ਦੀ ਸੇਵਾ ਵਿੱਚ ਲਾਵੇ ਔਰ ਸਾਨੂੰ ਕੋਈ ਸੇਧ ਦੇ ਕੇ ਜਿਹੜੀ ਅੱਜ ਸਾਡੇ ਕੋਈ ਐਕਸਪੀਰੀਅੰਸ ਕਮੀ ਆ, ਉਹਨੂੰ ਪੂਰਾ ਕਰਕੇ ਫੇਰ ਉਹ ਇਸ ਦੁਨੀਆ ਤੋਂ ਅਲਵਿਦਾ ਹੋਵੇ। ਇਸ ਤਰ੍ਹਾਂ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਕਰਕੇ ਅਲਵਿਦਾ ਨਾ ਹੋ ਜਾਏ।
ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਮੁਸਤੈਦੀ ਬਹੁਤ ਜ਼ਿਆਦਾ ਹੋ ਗਈ?
ਦੇਖੋ, ਪੁਲਿਸ ਦੀ ਆਪਣੀ ਡਿਊਟੀ ਆ। ਸਰਕਾਰ ਨੇ ਜੋ ਆਦੇਸ਼ ਕੇ ਦੇਣਾ ਉਹਨਾਂ ਨੂੰ, ਹੁਣੇ ਆਦੇਸ਼ ਆ ਗਿਆ ਕਿ ਪਿੱਛੇ ਹਟ ਜਾਓ, ਉਹਨਾਂ ਪਿੱਛੇ ਹਟ ਜਾਣਾ। ਆਦੇਸ਼ ਹੈਗਾ ਡਾਂਗ ਫੇਰ, ਉਹਨਾਂ ਡਾਂਗ ਫੇਰਨ ਲੱਗ ਪੈਣਾ। ਜੋ ਉਹਨਾਂ ਨੂੰ ਆਦੇਸ਼ ਆਊਗਾ ਉਹਦੀ ਪਾਲਣਾ ਕਰਨਗੇ। ਜੋ ਸਾਡਾ ਆਦੇਸ਼ ਹੈ ਕਿ ਅਸੀਂ ਸ਼ਾਂਤਮਈ ਢੰਗ ਨਾਲ ਜਿਹੜਾ ਵਾ ਉਹ ਅੱਗੇ ਜਾਣਾ ਵਾ, ਅਸੀਂ ਉਹ ਆਦੇਸ਼ ਦਾ ਪਾਲਣ ਕਰਾਂਗੇ। ਉਹ ਸਾਡੇ ਵਲੰਟੀਅਰ ਜਿਹੜੇ ਬੜੇ ਸਮਝਦਾਰ ਨੇ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਜਾਬਤੇ ਹੀ ਰਹਿ ਕੇ ਜਿਹੜਾ ਵਾ ਇਹ ਸਾਰਾ ਕੁਝ ਕਰਨਗੇ।
ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਗਈ ਕਿ ਮੈਡੀਕਲ ਵੀ ਜਿਹੜੀ ਕੋਈ ਕਿਸਾਨ ਵੀਰ ਲੈ ਰਿਹਾ, ਉਹ ਵੀ ਬੰਦ ਕਰ ਦਿੱਤੀ ਗਈ।
ਜੀ, ਬਿਲਕੁਲ, ਅੱਜ ਬਿਲਕੁਲ ਇਹ ਤਕੀਦ ਆ ਕਿ ਡੱਲੇਵਾਲ ਸਾਹਿਬ ਕਿੰਨੀਆਂ ਦਵਾਈਆਂ ਲੈਂਦੇ ਸੀ ਕੈਂਸਰ ਦੀ, ਹੋਰ ਕਈ ਦਵਾਈਆਂ ਲੈਂਦੇ ਸੀ। ਪਿਛਲੇ 51 ਦਿਨਾਂ ਤੋਂ ਕੋਈ ਦਵਾਈ ਨਹੀਂ ਲਈ। ਆਪਾਂ ਸਾਰੇ ਆਪਣੇ ਵਲੰਟੀਅਰ ਪੱਕਾ ਕੀਤਾ ਸੀ ਕਿ ਆਪਣਾ ਨਾਂ ਕਟਵਾ ਸਕਦੇ ਹੋ, ਲੇਕਿਨ ਅਗਰ ਤੁਸੀਂ ਮਰਨ ਵਰਤ ਤੇ ਬੈਠ ਗਏ ਤੇ ਫਿਰ ਦਵਾਈ ਵੀ ਲੈਣੀ ਜਿਹੜੀ ਉਹ ਬੰਦ ਕਰਨੀ ਪਊਗੀ। ਜਿੱਥੇ ਦੀਵਾਰਾਂ ਕੱਢੀਆਂ ਹੋਈਆਂ ਨੇ, ਉੱਥੇ ਡੱਲੇਵਾਲ ਜੀ ਦੇ ਸਮਰਥਨ ਵਿੱਚ ਮਰਨ ਵਰਤ ਰੱਖਣ ਵਾਸਤੇ ਜਾ ਰਿਹਾ ਔਰ ਸਰਕਾਰ ਨੂੰ ਜਗਾਉਣ ਵਾਸਤੇ ਜਾ ਰਿਹਾ ਕਿ ਸਾਡੀਆਂ ਪ੍ਰਵਾਨ ਕੀਤੀਆਂ ਮੰਗਾਂ ਨੂੰ ਜਿਹੜਾ ਵਾ ਉਹ ਜਲਦੀ ਤੋਂ ਲਾਗੂ ਕੀਤਾ ਜਾ ਸਕੇ, ਤਾਂ ਕਿ ਸਾਡਾ ਜਿਹੜਾ ਆਗੂ ਆ ਉਹ ਸਹੀ ਸਲਾਮਤ ਜਿਹੜਾ ਵਾ ਇਸ ਦੇ ਕਿਸਾਨ ਔਰ ਮਜ਼ਦੂਰ ਦੀ ਹੋਰ ਸੇਵਾ ਕਰ ਸਕੇ। ਜ਼ਿੰਦਗੀ ਦੇ ਹੋਰ ਜਿੰਨੇ ਸਾਲ ਬਚੇ ਨੇ, ਪਰਮਾਤਮਾ ਨੇ ਬਖਸ਼ੇ ਨੇ, ਉਹ ਇਸ ਸਮਾਜ ਦੀ ਸੇਵਾ ਵਿੱਚ ਲਾਵੇ ਔਰ ਸਾਨੂੰ ਕੋਈ ਸੇਧ ਦੇ ਕੇ ਜਿਹੜੀ ਅੱਜ ਸਾਡੇ ਕੋਈ ਐਕਸਪੀਰੀਅੰਸ ਕਮੀ ਆ, ਉਹਨੂੰ ਪੂਰਾ ਕਰਕੇ ਫੇਰ ਉਹ ਇਸ ਦੁਨੀਆ ਤੋਂ ਅਲਵਿਦਾ ਹੋਵੇ। ਇਸ ਤਰ੍ਹਾਂ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਕਰਕੇ ਅਲਵਿਦਾ ਨਾ ਹੋ ਜਾਏ।
ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੀ ਵੀ ਮੁਸਤੈਦੀ ਬਹੁਤ ਜ਼ਿਆਦਾ ਹੋ ਗਈ?
ਦੇਖੋ, ਪੁਲਿਸ ਦੀ ਆਪਣੀ ਡਿਊਟੀ ਆ। ਸਰਕਾਰ ਨੇ ਜੋ ਆਦੇਸ਼ ਕੇ ਦੇਣਾ ਉਹਨਾਂ ਨੂੰ, ਹੁਣੇ ਆਦੇਸ਼ ਆ ਗਿਆ ਕਿ ਪਿੱਛੇ ਹਟ ਜਾਓ, ਉਹਨਾਂ ਪਿੱਛੇ ਹਟ ਜਾਣਾ। ਆਦੇਸ਼ ਹੈਗਾ ਡਾਂਗ ਫੇਰ, ਉਹਨਾਂ ਡਾਂਗ ਫੇਰਨ ਲੱਗ ਪੈਣਾ। ਜੋ ਉਹਨਾਂ ਨੂੰ ਆਦੇਸ਼ ਆਊਗਾ ਉਹਦੀ ਪਾਲਣਾ ਕਰਨਗੇ। ਜੋ ਸਾਡਾ ਆਦੇਸ਼ ਹੈ ਕਿ ਅਸੀਂ ਸ਼ਾਂਤਮਈ ਢੰਗ ਨਾਲ ਜਿਹੜਾ ਵਾ ਉਹ ਅੱਗੇ ਜਾਣਾ ਵਾ, ਅਸੀਂ ਉਹ ਆਦੇਸ਼ ਦਾ ਪਾਲਣ ਕਰਾਂਗੇ। ਉਹ ਸਾਡੇ ਵਲੰਟੀਅਰ ਜਿਹੜੇ ਬੜੇ ਸਮਝਦਾਰ ਨੇ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਜਾਬਤੇ ਹੀ ਰਹਿ ਕੇ ਜਿਹੜਾ ਵਾ ਇਹ ਸਾਰਾ ਕੁਝ ਕਰਨਗੇ।
ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਗਈ ਕਿ ਮੈਡੀਕਲ ਵੀ ਜਿਹੜੀ ਕੋਈ ਕਿਸਾਨ ਵੀਰ ਲੈ ਰਿਹਾ, ਉਹ ਵੀ ਬੰਦ ਕਰ ਦਿੱਤੀ ਗਈ।
ਜੀ, ਬਿਲਕੁਲ, ਅੱਜ ਬਿਲਕੁਲ ਇਹ ਤਕੀਦ ਆ ਕਿ ਡੱਲੇਵਾਲ ਸਾਹਿਬ ਕਿੰਨੀਆਂ ਦਵਾਈਆਂ ਲੈਂਦੇ ਸੀ ਕੈਂਸਰ ਦੀ, ਹੋਰ ਕਈ ਦਵਾਈਆਂ ਲੈਂਦੇ ਸੀ। ਪਿਛਲੇ 51 ਦਿਨਾਂ ਤੋਂ ਕੋਈ ਦਵਾਈ ਨਹੀਂ ਲਈ। ਆਪਾਂ ਸਾਰੇ ਆਪਣੇ ਵਲੰਟੀਅਰ ਪੱਕਾ ਕੀਤਾ ਸੀ ਕਿ ਆਪਣਾ ਨਾਂ ਕਟਵਾ ਸਕਦੇ ਹੋ, ਲੇਕਿਨ ਅਗਰ ਤੁਸੀਂ ਮਰਨ ਵਰਤ ਤੇ ਬੈਠ ਗਏ ਤੇ ਫਿਰ ਦਵਾਈ ਵੀ ਲੈਣੀ ਜਿਹੜੀ ਉਹ ਬੰਦ ਕਰਨੀ ਪਊਗੀ।